ਤੁਸੀਂ ਕੁਦਰਤੀ ਤਰੀਕੇ ਨਾਲ ਜਾਂ ਫਿਰ ਆਰਗੈਨਿਕ ਤਰੀਕੇ ਨਾਲ ਦਾਲਾਂ ਨੂੰ ਜਿਹੜਾ ਉਗਾਉਂਦੇ ਹੋ, ਉਹਨਾਂ ਦੀ ਸਾਫ਼ ਸਫਾਈ ਕਰਦੇ ਹੋ, ਉਹਨਾਂ ਵਿੱਚ ਕੋਈ ਵੀ ਕੈਮੀਕਲ ਯੂਜ਼ ਨਹੀਂ ਕਰਦੇ, ਉਸ ਦੇ ਨਾਲ ਲੋਕ ਤੁਹਾਡੀਆਂ ਦਾਲਾਂ ਨੂੰ ਆਟੋਮੈਟਿਕਲੀ ਤੁਹਾਡੇ ਘਰੋਂ ਹੀ ਖਰੀਦ ਕੇ ਲੈ ਜਾਣਗੇ। ਔਰ ਮੈਨੂੰ ਲੱਗਦਾ ਹੈ ਕਿ ਜੇ ਤੁਸੀਂ ਦੋ ਤਿੰਨ ਖੇਤਾਂ ਦੇ ਵਿੱਚ ਦਾਲਾਂ ਉਗਾਈਆਂ ਹੋਣਗੀਆਂ ਤੇ ਪਿੰਡਾਂ ਦੇ ਲਾਗੇ ਛਾਗੇ ਜਿਹੜੇ ਪਿੰਡ ਨੇ, ਉਹਨਾਂ ਤੱਕ ਹੀ ਸੀਮਿਤ ਹੋ ਕੇ ਵਿਕ ਜਾਣਗੀਆਂ। ਅਗਲੀ ਵਾਰ ਤੁਹਾਨੂੰ ਜ਼ਿਆਦਾ ਕੰਮ ਕਰਨਾ ਪਊਗਾ, ਜ਼ਿਆਦਾ ਦਾਲਾਂ ਲਗਾਉਣਾ ਪੈਣਗੀਆਂ, ਕਿਉਂਕਿ ਲੋਕ ਤੁਹਾਡੇ ਬ੍ਰਾਂਡ ਨੂੰ, ਤੁਹਾਡੀਆਂ ਦਾਲਾਂ ਨੂੰ ਪਸੰਦ ਕਰਨਾ ਸ਼ੁਰੂ ਕਰ ਦੇਣਗੇ। ਇਸ ਚੀਜ਼ ਦੇ ਦੋ ਫਾਇਦੇ ਹੋਣਗੇ। ਪਹਿਲਾ ਫਾਇਦਾ ਇਹ ਕਿ ਤੁਸੀਂ ਆਰਗੈਨਿਕ ਫਾਰਮਿੰਗ ਦੇ ਨਾਲ ਲੋਕਾਂ ਨੂੰ ਇੱਕ ਵਧੀਆ ਦਾਲਾਂ ਪ੍ਰੋਵਾਈਡ ਕਰੋਗੇ। ਦੂਸਰਾ ਫਾਇਦਾ ਇਹ ਕਿ ਤੁਸੀਂ ਬਾਕੀ ਦੀਆਂ ਦਾਲਾਂ ਨਾਲੋਂ ਵੱਖਰੇ ਹੋ ਜਾਓਗੇ ਔਰ ਲੋਕ ਤੁਹਾਡੇ ਕੋਲ ਸਪੈਸ਼ਲ ਦਾਲਾਂ ਲੈਣ ਦੇ ਲਈ ਆਉਣਗੇ ਔਰ ਇਹਦੇ ਨਾਲ ਨਾਲ ਤੁਹਾਨੂੰ ਪੈਸੇ ਵੀ ਜ਼ਿਆਦਾ ਦੇਣਗੇ, ਜੋ ਕਿ ਮਾਰਕੀਟ ਦੇ ਵਿੱਚ ਜੇ ਤੁਸੀਂ ਮੰਡੀ ਦੇ ਵਿੱਚ ਜਾਂ ਕਿਤੇ ਹੋਰ ਦਾਲਾਂ ਦਿੰਦੇ ਹੋ, ਉੱਥੇ ਤੁਹਾਨੂੰ ਪੈਸੇ ਘੱਟ ਮਿਲਣਗੇ, ਲੇਕਿਨ ਇਸ ਕੇਸ ਦੇ ਵਿੱਚ ਤੁਹਾਨੂੰ ਪੈਸੇ ਜ਼ਿਆਦਾ ਮਿਲਣਗੇ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਰਿਕਮੈਂਡ ਕਰੂੰਗਾ ਕਿ ਤੁਸੀਂ ਆਪਣੇ ਨਾਂ ਦੇ ਲਿਫਾਫੇ ਵੀ ਬਣਵਾ ਸਕਦੇ ਹੋ। ਬਹੁਤ ਹੀ ਘੱਟ ਪੈਸਿਆਂ ਦੇ ਨਾਲ, ਘੱਟ ਲਾਗਤ ਦੇ ਨਾਲ ਅੱਧਾ ਕਿਲੋ ਦੇ, ਦੋ ਕਿਲੋ ਦੇ, ਪੰਜ ਕਿਲੋ ਦੇ, ਦਸ ਕਿਲੋ ਜਿਹੜੇ ਪੈਕੇਟ ਨੇ, ਉਹ ਤੁਹਾਡੇ ਬ੍ਰਾਂਡ ਦੇ ਨਾਲ ਬਣ ਜਾਣਗੇ ਔਰ ਤੁਸੀਂ ਉਸ ਦੇ ਵਿੱਚ ਪੈਕਿੰਗ ਕਰਕੇ ਹੀ ਦਾਲਾਂ ਦਿਓ। ਇਸ ਚੀਜ਼ ਦੇ ਵੀ ਦੋ ਫਾਇਦੇ ਨੇ।